ਆ ਹੁਣ ਤੇ ਜਿਹੜੇ ਨਾਮੀ ਰਾਗੀਆਂ ਦੇ ਸਾਈਡ ਵਾਲੇ ਆ, ਤਬਲੇ ਵਾਲੇ ਹੋ ਗਏ, ਸਾਥੀ ਸਾਈਡ ਵਾਲੇ ਹੋ ਗਏ, ਉਹਨਾਂ ਨੇ ਬਿਆਨ ਦੇ ਦਿੱਤੇ ਸੋਸ਼ਲ ਮੀਡੀਆ ਤੇ ਆ ਕੇ ਕਿ ਸਾਡੇ ਜਥੇਦਾਰ, ਸਾਡਾ ਵਿਚਕਾਰ ਵਾਲਾ ਹੈੱਡ ਰਾਗੀ ਸਾਨੂੰ ਪ੍ਰੋਪਰ ਪੈਸੇ ਨਹੀਂ ਦੇ ਰਿਹਾ। ਉਹ ਵਿਚਕਾਰ ਵਾਲਾ ਸ਼ਬਦ ਲਾ ਦਿੰਦਾ ਵਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰਿਆ ਜਾਂ ਮੁਰਦਾਰ ਨਾ ਖਾਏ। ਉਹ ਤਬਲੇ ਵਾਲਾ ਸਾਈਡ ਵਾਲਾ ਉਹਦੇ ਮੂੰਹ ਵੱਲ ਵਹਿੰਦੇ ਆ। ਉਹ ਕਹਿੰਦੇ ਭਾਈ ਇੱਥੇ ਤੇ ਸ਼ਬਦ ਲਾਤਾ, ਇੱਥੇ ਤੇ ਸੁਰ ਨੱਪਤੀ ਓ। ਉਹ ਆਂਦੇ ਭਾਈ ਜਿੰਨਾ ਹੱਕ ਸਾਡਾ ਤੂੰ ਖਾਂਦਾ ਵਾ, ਉਹ ਆਂਦੇ ਤੇਰੇ ਤੋਂ ਜ਼ਿਆਦਾ ਹੱਕ ਸਾਡਾ ਕੌਣ ਖਾਂਦਾ ਵਾ। ਅਵਰ ਉਪਦੇਸ ਆਪ ਨਾ ਕਰੇ। ਉਹ ਆਂਦੇ ਭਾਈ ਜਿੰਨਾ ਹੱਕ ਸਾਡਾ ਤੂੰ ਖਾਂਦਾ ਵਾ, ਇਹ ਗੱਲ ਕਿਤੇ ਤੇਰੇ ਤੇ ਵੀ ਲਾਗੂ ਹੋ ਜਾਵੇ ਤੇ ਇਹਨੇ ਬੜਾ ਵਧੀਆ ਹੋਵੇ। ਇਹ ਗੱਲ ਮੈਂ ਕੋਲੋਂ ਨਹੀਂ ਕਹਿ ਰਿਹਾ। ਕਈ ਮੁੜ ਕੇ ਮੈਨੂੰ ਫੋਨ ਲਾਉਂਦੇ, ਤੁੜ ਸਾਹਿਬ ਤੁਸੀਂ ਆਪਣੀ ਕੌਮ ਦਾ ਨਾਂ ਖਰਾਬ ਕਰਦੇ ਜੇ। ਨਾਂ ਖਰਾਬ ਮੈਂ ਨਹੀਂ ਕਰ ਰਿਹਾ, ਉਹਨਾਂ ਰਾਗੀਆਂ ਦੇ ਸਾਈਡ ਵਾਲਿਆਂ ਨੇ ਆਪ ਵੀਡੀਓ ਪਾਈਆਂ ਵਾ। ਅੱਛਾ, ਜੇ ਉਹਨੂੰ ਕਹਿ ਦੋ ਕਿ ਭਾਈ ਜੇਕਰ ਤੁਹਾਡਾ ਵਿਚਕਾਰ ਵਾਲਾ ਹੈੱਡ ਰਾਗੀ ਤੁਹਾਨੂੰ ਪ੍ਰੋਪਰ ਹਿੱਸਾ ਨਹੀਂ ਦੇ ਰਿਹਾ ਤੇ ਭਾਈ ਤੁਸੀਂ ਨਾ ਜਾਇਆ ਕਰੋ, ਮੌਕੇ ਤੇ ਆ ਕੇ ਕਹਿ ਦਿਆ ਕਰੋ ਕਿ ਸਾਡੇ ਕੋਲ ਟਾਈਮ ਨਹੀਂ ਹੈਗਾ, ਜੇ ਬਰਾਬਰ ਹਿੱਸਾ ਦੇਵੇਗਾ ਫੇਰ ਜਾਣਾ, ਕਿਹਾ ਕਰੋ। ਤੇ ਗਾੜੀਓਂ ਜਵਾਬ ਉਹਨਾਂ ਦਾ ਪਤਾ ਕੀ ਹੁੰਦਾ ਵਾ? ਉਹ ਕਹਿੰਦੇ ਵੀ ਅਸੀਂ ਨਾ ਗਏ ਤਾਂ ਕਿਸੇ ਹੋਰ ਨੂੰ ਲੈ ਤੁਰਨਾ ਇਹਨੇ। ਤੇ ਕਈ ਰਾਗੀ, ਮਾਫ ਕਰਨਾ, ਕਈ ਰਾਗੀ ਸਾਡੇ ਵਿੱਚ ਐਸੇ ਵੀ ਹੈਗੇ ਆ ਜਿਹੜੇ ਵਹਿੰਦੇ ਤੱਕ ਵੀ ਨਹੀਂ ਆ ਵੀ ਕਿੰਨੀ ਭੇਟਾ ਮਿਲੀ ਆ, ਆਹ ਚੜ੍ਹਤ ਕਿੰਨੀ ਹੋਈ ਆ, ਕਿੰਨੀ ਭੇਟਾ ਵਾ। ਇਹ ਮੈਂ ਰਾਗੀ ਸਿੰਘਾਂ ਵਾਸਤੇ ਕਹਿ ਰਿਹਾ, ਜਿਹੜੀ ਕਲਿੱਪ ਕੱਟ ਕੇ ਪਾਉਣੀ ਹੈ ਸਿੰਘਾਂ, ਰਾਗੀ ਸਿੰਘਾਂ ਵਾਸਤੇ ਕਹਿ ਰਿਹਾ ਗੱਲ ਮੈਂ। ਜਿਹੜੇ ਸਾਈਡਾਂ ਵਾਲਿਆਂ ਦਾ ਹੱਕ ਖਾਂਦੇ ਆ, ਭਾਈ ਬੇਨਤੀ ਆ, ਜੇਕਰ ਤੁਸੀਂ ਮਹਿੰਗੀਆਂ ਗੱਡੀਆਂ ਦੇ ਵਿੱਚ ਘੁੰਮਦੇ ਹੋ, ਜੇਕਰ ਤੁਸੀਂ ਤਗੜਿਆਂ ਮੋਟਰਸਾਈਕਲਾਂ, ਤੁਹਾਡੇ ਬੱਚੇ ਵੱਡਿਆਂ ਸਕੂਲਾਂ ਦੇ ਵਿੱਚ ਪੜ੍ਹਦੇ, ਜੇਕਰ ਤੁਹਾਡੇ ਬੱਚਿਆਂ ਦੇ ਸ਼ੌਂਕ ਪੂਰੇ ਹੁੰਦੇ ਆ, ਤੁਹਾਡੀਆਂ ਘਰ ਵਾਲੀਆਂ ਦੇ ਸ਼ੌਂਕ ਪੂਰੇ ਹੁੰਦੇ ਆ, ਭਾਈ ਹੱਥ ਜੋੜ ਕੇ ਬੇਨਤੀ ਆ, ਪਰਿਵਾਰ ਤਬਲੇ ਵਾਲੇ ਦੇ ਵੀ ਆ, ਪਰਿਵਾਰ ਸਾਈਡ ਵਾਲੇ ਦੇ ਵੀ ਆ। ਤੁਹਾਡੇ ਬੱਚਿਆਂ ਦੇ ਸ਼ੌਂਕ ਆ, ਸ਼ੌਂਕ ਉਹਨਾਂ ਦੇ ਬੱਚਿਆਂ ਦੇ ਵੀ ਆ। ਜੇਕਰ ਤੁਹਾਡੇ ਛੋਟੇ ਛੋਟੇ ਬੱਚਿਆਂ ਨੂੰ ਬਾਜ਼ੀਆਂ ਚਾਹੀਦੀਆਂ ਵਾ, ਭਾਈ ਬੱਚੇ ਉਹਦੇ ਵੀ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਹਿੱਸਾ ਬਰਾਬਰ ਦਿਆ ਕਰੋ ਉਹਨਾਂ ਨੂੰ। ਲੇਕਿਨ ਅੱਜ ਮਾਫ ਕਰਨਾ, ਸਾਡੀ ਪ੍ਰੋਬਲਮ ਆ ਰਹੀ ਆ, ਜਿੰਨੇ ਆ ਵੀ ਰਾਗੀ ਸਿੰਘ ਜਿੰਨੇ ਆ, ਇਹਨਾਂ ਦੇ ਸਾਈਡ ਵਾਲੇ ਦਿਹਾੜੀਆਂ ਤੇ ਜਾਂਦੇ ਆ, ਇੱਕ ਪ੍ਰੋਗਰਾਮ ਦਾ ਦੋ ਸੌ ਰੁਪਈਆ, ਤੇ ਆਪ ਭੇਟਾ ਕਿੰਨੀ ਲੈਣੀ ਆ? ਆਪ ਲੈਣੀ ਲੱਖ ਰੁਪਈਆ, ਇਕਹੱਤਰ ਹਜ਼ਾਰ, ਇਕਵੰਜਾ ਹਜ਼ਾਰ। ਤੇ ਤਬਲੇ ਵਾਲੇ ਨੂੰ ਕਿੰਨੇ? ਤਿੰਨ ਸੌ ਰੁਪਈਆ, ਦੋ ਸੌ ਰੁਪਈਆ।
ਤਾਂਹੀਓ ਤੁਸੀਂ ਇੱਕ ਚੀਜ਼ ਧਿਆਨ ਦਿੱਤੀ ਹੋਵੇ, ਇਹ ਜਿਹੜੇ ਨਾਮੀ ਰਾਗੀ ਸਿੰਘ ਆ ਨਾ, ਇਹਨਾਂ ਦੇ ਤਬਲੇ ਵਾਲੇ ਜਾਂ ਸਾਈਡ ਵਾਲੇ ਛੇਤੀ ਛੱਡ ਜਾਂਦੇ ਇਹਨਾਂ ਨੂੰ। ਆ ਕਈ ਰਾਗੀ ਸਿੰਘ ਐਸੇ ਆ ਜਿਨ੍ਹਾਂ ਨੂੰ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ, ਇਹਨਾਂ ਦਾ ਸਾਈਡ ਵਾਲਾ ਨਹੀਂ ਬਦਲਿਆ। ਸਾਈਡ ਵਾਲਾ ਬਦਲਿਆ ਕਿਉਂ ਨਹੀਂ ਹੈ? ਕਿਉਂਕਿ ਉਹ ਆਪਣੇ ਸਾਥੀਆਂ ਨੂੰ ਹਿੱਸਾ ਚੰਗਾ ਦਿੰਦੇ ਆ, ਆਪਣੇ ਭਰਾਵਾਂ ਵਾਂਗੂ ਰੱਖਦੇ ਆ। ਕਈ ਰਾਗੀ ਸਿੰਘ ਸਾਡੇ ਨਾਲ ਐਸੇ ਵੀ ਹੈਗੇ, ਕੰਟੈਕਟ ਹੈਗੇ ਕਈ ਰਾਗੀ ਸਿੰਘਾਂ ਦੇ, ਉਹ ਸਾਈਡ ਵਾਲੇ ਉਹ ਪੈਸਿਆਂ ਵੱਲ ਵਹਿੰਦੇ ਹੀ ਨਹੀਂ ਆ, ਉਹ ਭੇਟਾਂ ਵੱਲ ਵਹਿੰਦੇ ਹੀ ਨਹੀਂ ਆ। ਬਕਾਇਦਾ ਸਾਈਡ ਵਾਲਾ, ਤਬਲੇ ਵਾਲਾ ਜਾਂ ਸਾਈਡ ਵਾਲਾ ਉਹਨਾਂ ਨੂੰ ਗਿਣ ਕੇ ਦਿੰਦਾ ਵਾ ਕਿ ਇੰਨੀ ਭੇਟਾ ਆਪਣੀ ਹੋਈ ਹੈ। ਇੱਕ ਮੈਂ ਆਹ ਬੇਨਤੀ ਮੈਂ ਛੋਟੀ ਜਿਹੀ ਕਰਦੀ, ਇੱਕ ਮੈਂ ਛੋਟੀ ਜਿਹੀ ਬੇਨਤੀ ਹੋਰ ਕਰਾਂ, ਸਮਾਂ ਆਪਣੇ ਕੋਲ ਸੀਮਤ ਆ। ਮੈਂ ਇੱਕ ਪਿਛਲੇ ਦਿਨ ਹੀ ਬੇਨਤੀ ਕੀਤੀ ਸੀ, ਜ਼ਾਕਿਰ ਹੁਸੈਨ ਜੀ ਨਾਲ ਮੈਂ ਗੱਲ ਜੋੜੀ, ਜ਼ਾਕਿਰ ਹੁਸੈਨ ਜੀ ਦੀ ਡੈਥ ਹੋਈ ਸੀ ਤਾਂ ਮੈਂ ਗੱਲ ਜੋੜਨੀ ਪਈ ਮੈਨੂੰ ਥੋੜ੍ਹੀ ਜਿਹੀ। ਜ਼ਾਕਿਰ ਹੁਸੈਨ ਜੀ ਇੱਕ ਥਾਂ 'ਤੇ ਪ੍ਰੋਗਰਾਮ ਕਰਨ ਗਏ ਸੀ, ਉਹ ਪ੍ਰੋਗਰਾਮ ਕਰਨ ਗਏ, ਉਹਨਾਂ ਦੀ ਜਦੋਂ ਗੱਡੀ ਲੱਗੀ, ਉਹਨਾਂ ਨੂੰ ਪਸੰਦ ਕਰਨ ਵਾਲੇ ਉਹਨਾਂ ਦੇ ਜਿਹੜੇ ਸਟੂਡੈਂਟ ਕਹਿ ਲਓ, ਉਹਨਾਂ ਨੂੰ ਪਸੰਦ ਕਰਨ ਵਾਲੇ ਉਹਨਾਂ ਦੇ ਕੋਲ ਆਏ, ਆਂਦੇ ਉਸਤਾਦ ਜੀ ਆਪਣਾ ਤਬਲਾ ਸਾਨੂੰ ਦੇ ਦਿਓ, ਤੁਹਾਡਾ ਚ ਤਬਲਾ ਅਸੀਂ ਮੋਢਿਆਂ ਚੁੱਕ ਕੇ ਸਟੇਜ ਤੱਕ ਲੈ ਜਾਣਾ। ਜ਼ਾਕਿਰ ਹੁਸੈਨ ਜੀ ਕਹਿੰਦੇ ਆ ਕਿ ਜਿਹੜਾ ਤਬਲਾ ਮੇਰੇ ਸਾਰੇ ਪਰਿਵਾਰ ਦਾ ਬੋਝ ਝੇਲਦਾ ਵਾ, ਉਹ ਕਹਿੰਦੇ ਕਿ ਉਸ ਤਬਲੇ ਨੂੰ ਮੈਂ ਆਪ ਚੁੱਕ ਕੇ ਲੈ ਕੇ ਜਾਵਾਂਗਾ। ਉਹ ਆਂਦੇ ਜਿਹੜਾ ਤਬਲਾ ਮੇਰੇ ਪਰਿਵਾਰ ਦਾ ਬੋਝ ਝੇਲਦਾ ਵਾ, ਆਂਦੇ ਕੀ ਉਹਦਾ ਭ- ਉਹਦਾ ਬੋਝ ਮੈਂ ਨਹੀਂ ਝੇਲ ਸਕਦਾ? ਤੇ ਜ਼ਾਕਿਰ ਹੁਸੈਨ ਜੀ ਆਪਣਾ ਤਬਲਾ ਸਟੇਜ ਤੱਕ ਆਪ ਖੜਦੇ ਰਹੇ ਸੀ। ਪਰ ਜੇਕਰ ਗੱਲ ਕੀਤੀ ਜਾਵੇ ਸਾਡੇ ਨਾਮੀ ਰਾਗੀ ਸਿੰਘਾਂ ਦੀ, ਤੇ ਅੱਜ ਸਾਡੇ ਵਿੱਚ ਪ੍ਰੋਬਲਮ ਇਹ ਆ ਰਹੀ ਹੈ, ਗੱਡੀ ਸੱਤ ਸੌ ਕਿਲੋਮੀਟਰ ਤੋਂ ਚੱਲ ਕੇ ਆ ਜਾਂਦੀ ਹੈ, ਗੁਰਦੁਆਰੇ ਤੋਂ ਦਸ ਮਿੰਟ ਦੂਰ, ਦਸ ਮਿੰਟ ਦਾ ਰਾਹ ਹੁੰਦਾ ਵਾ, ਗੱਡੀ ਪੰਜ ਸੱਤ ਕਿਲੋਮੀਟਰ ਦੂਰ ਹੁੰਦੀ ਆ, ਤੇ ਨਾਮੀ ਰਾਗੀ ਸਿੰਘ ਗੁਰਦੁਆਰੇ ਦੇ ਮੈਨੇਜਰ ਨੂੰ ਫੋਨ ਕਰ ਦੇਣਗੇ ਕਿ ਭਾਈ ਦੋ ਸੇਵਾਦਾਰ ਭੇਜ ਦਿਓ, ਆ ਕੇ ਸਾਡੇ ਵਾਜੇ ਚੁੱਕ ਕੇ ਲੈ ਜਾਣ। ਹੁਣ ਮੰਨ ਲਓ ਉਹ ਰਾਗੀ ਸਿੰਘ ਦਾ ਘਰ ਚੌਥੀ ਮੰਜ਼ਿਲ ਤੇ ਆ, ਚੌਥੀ ਮੰਜ਼ਿਲ ਤੋਂ ਵਾਜੇ ਲਾਹ ਕੇ ਥੱਲੇ ਗੱਡੀ 'ਚ ਰੱਖ ਲਏ, ਉਦੋਂ ਨਹੀਂ ਸੇਵਾਦਾਰ ਦੀ ਲੋੜ ਪਈ। ਲੇਕਿਨ ਜਦੋਂ ਗੱਡੀ ਗੁਰਦੁਆਰੇ ਤੋਂ ਪੰਜ ਕਿਲੋਮੀਟਰ ਦੂਰ ਰਹਿ ਗਈ ਆ, ਉਦੋਂ ਮੈਨੇਜਰ ਨੂੰ ਫੋਨ ਲਵਾਤਾ, ਦੋ ਸੇਵਾਦਾਰ ਭੇਜ ਦਿਓ, ਸਾਡੇ ਵਾਜੇ ਚੁੱਕ ਕੇ ਲੈ ਜਾਣ। ਹੁਣ ਮੰਨ ਲਓ ਚਲੋ ਸੇਵਾਦਾਰ ਨੂੰ ਮੈਨੇਜਰ ਨੇ ਕਹਿ ਦਿੱਤਾ, ਸੀਨੀਅਰ ਆ, ਮੰਨਣੀ ਪੈਣੀ ਸੇਵਾਦਾਰ ਨੂੰ, ਸੇਵਾਦਾਰ ਜਾ ਕੇ ਵਾਜੇ ਚੁੱਕ ਕੇ ਲਾਏ ਆ। ਮੰਨ ਲਓ ਉਹ ਵਾਜੇ ਚੁੱਕਣ ਗਿਆ ਹੋਵੇ, ਵਾਜੇ ਲੈਣ ਗਿਆ ਹੋਵੇ ਸਟੇਜ ਤੇ ਲਿਆਉਣ ਲਈ, ਉਹਦੀ ਗੈਰ ਮੌਜੂਦਗੀ ਦੇ ਵਿੱਚ ਮਗਰੋਂ ਕੋਈ ਨੰਗੇ ਸਿਰ ਦਰਬਾਰ ਦੇ ਅੰਦਰ ਦਾਖਲ ਹੋ ਜਾਵੇ, ਉਹਦੀ ਗੈਰ ਮੌਜੂਦਗੀ ਦੇ ਵਿੱਚ ਮੰਨ ਲਓ ਕੋਈ ਕੁੱਤਾ ਵੜ ਜਾਵੇ, ਕੋਈ ਜਾਨਵਰ ਰੱਬ ਨਾ ਕਰੇ ਦਰ- ਦਰਬਾਰ ਦੇ ਅੰਦਰ ਵੜ ਜਾਵੇ, ਤੇ ਉਸੇ ਮੈਨੇਜਰ ਨੇ ਟੁੱਟ ਟੁੱਟ ਕੇ ਸੇਵਾਦਾਰ ਨੂੰ ਪੈਣਾ, ਭਾਈ ਮੈਨੂੰ ਮੇਰੇ ਕੋਲ ਦੁਬਾਰਾ ਦੁਬਾਰਾ ਨਾ ਬੁਲਾਓ।
ਮੇਰੀ ਬੇਨਤੀ ਨਾਮੀ ਰਾਗੀ ਸਿੰਘਾਂ ਨੂੰ ਕਿ ਭਾਈ ਜੇਕਰ ਗੁਰੂ ਘਰਾਂ ਦੇ ਛੋਟੇ ਰਾਗੀ ਸਿੰਘ ਜਿਹੜੇ ਆ, ਜਿਹੜੇ ਸਿੰਘ ਸਭਾਵਾਂ ਦੇ ਗੁਰਦੁਆਰਿਆਂ 'ਚ, ਉਹਨਾਂ ਦੇ ਕੋਲ ਕਲਾ ਵੀ ਹੈਗੀ ਆ, ਪਰ ਉਹਨਾਂ ਦੀ ਮਿਹਨਤ ਦਾ ਮੁੱਲ ਨਹੀਂ ਪਿਆ। ਉਹ ਵਿਚਾਰੇ ਆਪਣੇ ਵਾਜੇ ਆਪਣੇ ਤਬਲੇ ਚੁੱਕ ਕੇ ਆਪ ਸਟੇਜਾਂ ਤੱਕ ਲੈ ਕੇ ਜਾਂਦੇ ਆ। ਉਹਨਾਂ ਦੇ ਵਿੱਚ ਕੋਈ ਐਸੀ ਬਹਿਸ ਵੀ ਨਹੀਂ ਹੈਗੀ ਭੇਟਾ ਤੋਂ। ਪਰ ਮੇਰੀ ਇੱਕ ਹੱਥ ਜੋੜ ਕੇ ਭਾਈ ਬੇਨਤੀ ਆ, ਮੈਨੂੰ ਪਤਾ ਪੇਟੇ ਸਿਆਪਾ ਤੇ ਫੇਰ ਪਾ ਦੇਣਾ ਵਾ। ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ, ਆਪਣੇ ਵਾਜੇ ਚੁੱਕ ਕੇ ਆਪ ਲਿਆਓ, ਇਨਸਲਟ ਫੀਲ ਨਾ ਕਰੋ। ਇਹ ਤੁਹਾਡੇ ਵਾਜੇ ਆ, ਇਹ ਤੁਹਾਡੇ ਤਬਲੇ ਆ, ਤੁਹਾਡੀ ਰੋਜੀ ਆ ਇਹ। ਇਹਨੂੰ ਚੁੱਕ ਕੇ ਸਟੇਜ ਤੱਕ ਲਿਆਉਣ ਤੇ ਇਨਸਲਟ ਫੀਲ ਨਾ ਕਰੋ। ਹਾਂ, ਜੇਕਰ ਕੋਈ ਸੰਗਤ ਦੇ ਵਿੱਚੋਂ ਕੋਈ ਬੰਦਾ ਆ ਕੇ ਤੁਹਾਨੂੰ ਕਹਿੰਦਾ ਵਾ ਕਿ ਭਾਈ ਸਾਹਿਬ ਆਪਣੇ ਵਾਜੇ ਦੇ ਦਿਓ, ਫੇਰ ਫੜਾ ਦਿਓ, ਫੇਰ ਕੋਈ ਹਰਜ ਨਹੀਂ। ਲੇਕਿਨ ਸੇਵਾਦਾਰਾਂ ਨੂੰ ਫੋਨ ਜਾਂ ਮੈਨੇਜਰਾਂ ਨੂੰ ਫੋਨ ਨਾ ਕਰੋ, ਆਪਣੇ ਵਾਜੇ ਉੱਥੇ ਆਪ ਖੜੋ। ਜੇ ਕੋਈ ਚੁੱਕਣ ਆਉਂਦਾ ਫੜਾ ਦਿਓ, ਜੇ ਨਹੀਂ ਕੋਈ ਚੁੱਕਣਾ ਫੇਰ ਆਪ ਖੜੋ।